ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਿੰਡ ਵਧਾਤੇ ਆਏ ਹਾਂ ਜੀ, ਤੇ ਦੋ ਆਪਾਂ ਤੁਹਾਡੇ ਵਾਸਤੇ ਮੁਰ੍ਹਾ ਨਸਲ ਦੇ ਨਗੀਨੇ ਲੈ ਕੇ ਆਏ ਹਾਂ, ਠੀਕ ਹੈ ਜੀ। ਤੇ ਚੰਗੀਆਂ ਝੋਟੀਆਂ ਆਈਆਂ, ਦੰਦਾਂ 'ਚ ਹੈਗੀਆਂ, ਦੋ ਦੋ ਦੰਦ ਆ ਮੂੰਹੋਂ। ਤੇ ਅੱਗੇ ਵੀ ਆਪਾਂ ਬਾਈਆਂ ਦੇ ਘਰ ਦੇ ਪਸ਼ੂਆਂ ਦੀ ਦੋ ਤਿੰਨ ਵੀਡੀਓ ਪਾ ਚੁੱਕੇ ਹਾਂ। ਕਈ ਪਸ਼ੂ ਸੀ ਬਾਈਆਂ ਕੋਲੇ, ਹਜੇ ਵੀ ਆਦੇ ਚੰਗੇ ਪਸ਼ੂ ਇਹਨਾਂ ਕੋਲੇ ਖੜੇ ਆ, ਚੰਗੀ ਬਰੀਡ ਆ, ਠੀਕ ਹੈ ਜੀ। ਤੇ ਦੋ ਇਹਨਾਂ ਕੋਲੇ ਹੋਰ ਹੁਣ ਮਹੀਨਾ ਡੇਢ ਮਹੀਨਾ ਹੋ ਗਿਆ ਪਹਿਲਾਂ ਵੀਡੀਓ ਪਾਈ ਸੀ, ਤੇ ਦੋ ਹੋਰ ਤਿਆਰ ਹੋ ਗਈਆਂ ਝੋਟੀਆਂ ਹੁਣ ਘਰ ਦੀਆਂ, ਚੰਗੇ ਰਿਕਾਰਡ ਵਾਲੀਆਂ। ਗੱਲਬਾਤ ਬਾਪੂ ਨਾਲ ਕਰਾਵਾਂਗੇ ਤੇ ਸਾਰਾ ਕੁਝ ਪੁੱਛ ਕੇ ਦੱਸਾਂਗੇ। ਆਜੋ ਬਾਪੂ ਜੀ, ਇੱਥੇ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਆ ਬਾਪੂ?
ਹਾਂਜੀ, ਬਹੁਤ ਠੀਕ ਠਾਕ ਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਬਾਪੂ ਜੀ।
ਅਠਾਨਵੇਂ ਸੱਤ ਸੌ ਬਿਆਸੀ ਉਣਹੱਤਰ ਸੱਤ ਸੌ ਚੌਂਤੀ।
ਹੂੰ ਅਠਾਨਵੇਂ ਸੱਤ ਬਿਆਸੀ ਉਣਹੱਤਰ ਸੱਤ ਸੌ ਚੌਂਤੀ ਜੀ।
ਚੌਂਤੀ ਜੀ।
ਪਿੰਡ ਜੀ?
ਪਿੰਡ ਵਧਾਤੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਨੰਬਰ ਬੋਲਤਾ ਜੀ? ਠੀਕ ਹੈ ਜੀ। ਪਿੰਡ ਵਧਾਤੇ ਤੇ ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਤਪਾ?
ਤਪਾ ਜੀ।
ਤੇ ਨੇੜੇ ਆਪਾਂ ਨੂੰ ਭਦੌੜ ਹੀ ਰਹਿ ਗਿਆ ਮੇਨ, ਹਨਾ?
ਸੈਣਾ ਭਦੌੜ ਰਹਿ ਗਿਆ ਜੀ।
ਸਹਿਣਾ ਭਦੌੜ, ਇੱਧਰ ਟਾਲੇ ਵਾਲੇ ਦਾ ਪੁਲ ਵੀ ਨੇੜੇ ਆ।
ਇੱਧਰ ਟੱਲੇ ਵਾਲਾ ਦਾ ਪੁਲ ਜੀ, ਗੇਟ ਕੋਲ ਘਰ ਹੈ।
ਠੀਕ ਹੈ ਜੀ। ਤੇ ਬਾਪੂ ਆਪਣੇ ਘਰ ਦੀਆਂ ਮੱਝਾਂ ਦੀਆਂ ਆਪਾਂ ਦੋ ਵੀਡੀਓ ਪਾ ਕੇ ਗਏ ਆ ਪਹਿਲਾਂ, ਤੇ ਵਧੀਆ ਰਿਸਪੌਂਸ ਮਿਲਿਆ, ਵਧੀਆ ਪੈ ਗਈਆਂ।
ਹਾਂਜੀ ਹਾਂਜੀ। ਉਹਨਾਂ ਦਾ ਵਧੀਆ ਰਿਕਾਰਡ ਮਿਲਿਆ ਜੀ।
ਹਾਂ, ਤੇ ਬਾਕੀ ਦੀ ਗੱਲ ਤੁਹਾਡੇ ਕੋਲੇ ਹੁਣ ਅੱਜ ਫੇਰ ਜੋੜਾ ਇੱਕ ਤਿਆਰ ਹੋ ਗਿਆ ਘਰ ਦਾ, ਹਨਾ?
ਹਾਂਜੀ, ਇੱਕ ਜੀ ਆ ਵੱਡੀ ਮਹਿੰ ਦੀ ਆ ਪਹਿਲਾਂ ਵਾਲੀ ਦੀ, ਇੱਕ ਇੱਕ ਮੀਣੀ ਦੀ ਆ।
ਹੂੰ ਆ ਜਿਹੜੀ ਪਹਿਲਾਂ ਪਾਈ ਸੀ, ਇੱਕ ਮੀਣੀ ਦੀ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਘਰ ਦੀਆਂ ਝੋਟੀਆਂ ਆ ਗਈਆਂ ਚੰਗੀਆਂ, ਤੇ ਮੂੰਹੋਂ ਦੋ ਦੋ ਦੰਦ ਆ ਜੀ।
ਘਰ ਹਾਂਜੀ, ਦੋ ਦੋ ਦੰਦ ਹਜੇ ਬਰੋਬਰ ਹੋਈ ਆ।
ਕਿੰਨੇ ਕਿੰਨੇ ਦਿਨ ਬਾਕੀ ਆ?
ਇਹ ਮਹੀਆਂ ਤੇ ਜੀ ਇਹਨਾਂ ਹਫਤਾ ਲੈ ਜੇ ਕੋਈ, ਸੱਤ ਦਿਨ ਲੈ ਜੇ, ਹਫਤੇ ਹਫਤੇ ਦੀਆਂ ਕੱਚੀਆਂ।
ਬਾਕੀ ਆ ਰਿੰਗ ਸਿੰਗ ਦੀਆਂ ਆ ਗਈਆਂ, ਹਨਾ? ਕੁਆਲਿਟੀ ਦੇਖੋ ਜੀ, ਖੋਲੋ ਇਹਨੂੰ, ਖੋਲੋ।
ਹਾਂਜੀ, ਪੂਰੀ ਕੁਆਲਿਟੀ ਆ। ਆਹ ਦੇਖੋ ਜੀ, ਆਹ ਦੇਖੋ, ਐ ਪਿਆ ਘਰ ਕਾ ਜਿਵੇਂ।
ਹੂੰ ਤੇ ਪਿੰਡਾ, ਹੂੰ ਠੀਕ, ਸਮਝ ਗਏ ਜੀ ਗੱਲ।
ਹਾਂਜੀ ਹਾਂਜੀ।
ਤੇ ਕੱਚੀਆਂ ਝੋਟੀਆਂ ਖੋਲੋ, ਐਸ ਨੂੰ ਖੋਲੋ ਪਹਿਲਾਂ ਜੀ ਇੱਕ ਨੰਬਰ ਨੂੰ। ਤੇ ਤੁਹਾਨੂੰ ਪਛਾਣ ਨਹੀਂ ਆਉਣੀ ਜੀ, ਭੈਣਾਂ ਹੀ ਲੱਗਦੀਆਂ ਦੋਨੇ, ਵੀ ਕਿਹੜੀ ਨੂੰ ਪੁੱਛ ਗਏ ਤੇ ਕਿਹੜੀ ਨੂੰ ਨਾ ਪੁੱਛ ਗਏ, ਠੀਕ ਹੈ ਜੀ। ਤੇ ਕੁਆਲਿਟੀ ਵਧੀਆ, ਤੇ ਪਸ਼ੂ ਬਾਈਆਂ ਕੋਲੇ ਚੰਗੇ ਸਾਂਭੇ ਵੀ ਤਿਆਰ ਹੋਈ ਜਾਂਦੇ ਤੇ ਵੇਚੀ ਜਾਂਦੇ। ਹੁਣ ਨਵੇਂ ਭਰਤੀ ਕਰ ਲੈਣਗੇ, ਫਿਰ ਸਾਲ ਛੇ ਮਹੀਨਿਆਂ ਨੂੰ ਫੇਰ ਵੇਚਣਗੇ। ਆਹ ਦੇਖੋ ਜੀ ਕੁਆਲਿਟੀ ਇੱਕ ਨੰਬਰ। ਤੇ ਬਾਕੀ ਦੀ ਗੱਲ ਝੋਟੀਆਂ ਚੰਗੀਆਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਫੇਸ ਕਰੋ ਚੈੱਕ, ਇੱਧਰ ਨੂੰ ਲੈ ਚਲੋ ਜੀ, ਐ ਫੇਸ ਕਰੋ ਚੈੱਕ। ਤੇ ਬਾਕੀ ਦਾ ਸ਼ੋਅ ਕੁਆਲਿਟੀ ਝੋਟੀਆਂ, ਕੋਈ ਇਹੋ ਜਿਹੀ ਗੱਲ ਨਹੀਂ। ਲੈ ਚਲੋ ਜੀ। ਆਹ ਦੇਖੋ ਜੀ, ਥੱਲੇ ਤੋਂ ਕਰੋ ਚੈੱਕ ਥਣ ਲੇਵਾ। ਤੇ ਕਿੰਨੇ ਦਿਨ ਬਾਕੀ ਆ ਬਾਪੂ ਇਹਦੇ?
ਇਹਦਾ ਜੀ ਹਫਤਾ।
ਹਫਤਾ, ਦੋਨਾਂ ਦੇ ਹਫਤਾ ਹਫਤਾ
ਹਾਂ ਹਾਂ, ਉਹ ਉਹ ਦੋ ਦਿਨ ਵੱਧ ਲੈ ਜੂ, ਇੱਕ ਅੱਧਾ ਦਿਨ, ਇੱਕ ਦੋ ਦਿਨਾਂ ਦਾ ਫਰਕ ਆ ਜੀ।
ਇਕੱਠੀਆਂ ਹੀ ਆ ਗਈਆਂ ਸੀਗੀਆਂ ਲੋਟ, ਇਹ ਇਕੱਠੀ ਟੀਕੇ ਭਰਾਏ ਵੇ, ਠੀਕ ਹੈ ਜੀ।
ਦੋ
ਆਹ ਦੇਖੋ ਜੀ ਕੁਆਲਿਟੀ ਕਰੋ ਚੈੱਕ। ਤੇ ਥਣ ਥੁਣ ਦੂਰਾ ਲੱਗਿਆ ਵਾ ਦੂਜਣ ਵਾਲਾ ਜੀ। ਆਹ ਦੇਖੋ ਜੀ ਫੇਸ ਦੀ ਕੁਆਲਿਟੀ ਕਰੋ ਚੈੱਕ, ਠੀਕ ਹੈ ਜੀ। ਤੋਰਾ ਤਾਰਾ ਇੱਕ ਨੰਬਰ, ਦੇਖੋ ਜੀ ਕੁਆਲਿਟੀ ਕਰੋ ਚੈੱਕ ਇੱਕ ਨੰਬਰ। ਤੇ ਬਾਕੀ ਦਾ ਥਣ ਦੂਰਾ ਲੱਗਿਆ ਵਾ ਦੂਜੇ ਸੂਏ ਵਾਲਾ, ਦੇਖੋ ਜੀ।
ਦੋ ਪਰੇ ਬੰਦ ਪਰੇ।
ਉੱਥੇ ਹੀ ਲੈ ਚਲੋ ਜੀ, ਉੱਥੇ ਹੀ। ਆਹ ਦੇਖੋ ਜੀ ਤੋਰਾ ਤਾਰਾ ਕਰੋ ਚੈੱਕ ਇੱਕ ਨੰਬਰ, ਠੀਕ ਹੈ ਜੀ। ਤੇ ਥਣ ਲੇਵਾ ਹੁਣ ਨੇੜੇ ਤੋਂ ਚੈੱਕ ਕਰਾਵਾਂਗੇ।
ਤੇ ਬਾਕੀ ਦਾ ਪਿੰਡੇ ਦੀ ਸ਼ਾਈਨਿੰਗ ਵਗੈਰਾ ਇੱਕ ਨੰਬਰ ਆ। ਤੇ ਥਣ ਦੂਜੇ ਨਾਲ ਲੱਗਿਆ ਵਾ, ਦੂਹਰਾ ਥਣ ਲੱਗਿਆ ਵਾ। ਤੇ ਬਾਕੀ ਦਾ ਰੇਟ ਵੀ ਤੁਹਾਨੂੰ ਦੋਨਾਂ ਦੇ ਇਕੱਠੀਆਂ ਦੇ ਪੁੱਛ ਕੇ ਦੱਸਾਂਗੇ। ਆ ਦੇਖੋ, ਫੇਸ ਦੀ ਕੁਆਲਿਟੀ ਕਰੋ ਚੈੱਕ, ਇੱਕ ਨੰਬਰ। ਠੀਕ ਹੈ ਜੀ। ਤੇ ਹੁਣ ਜੀ ਆ ਜਾਓ ਬਾਪੂ ਦੋ ਨੰਬਰ। ਪਹਿਲੇ ਨੰਬਰ ਵਾਲੀ ਦਾ ਤੁਹਾਨੂੰ ਤੋਰਾ ਤਾਰਾ ਕਰਾਤਾ ਚੈੱਕ, ਹੁਣ ਗੱਲ ਕਰਾਂਗੇ ਦੋ ਨੰਬਰ ਵਾਲੀ ਦੀ। ਹਾਂਜੀ, ਇਹ ਇਹ ਕਿੰਨੇ ਦਿਨ ਬਾਕੀ ਹੈ ਜੀ ਇਹਦੇ?
ਇਹ ਹਫਤਾ ਲੈ ਜੇ, ਨੌ ਦਿਨ ਲੈ ਜੇ ਜੀ।
ਇਹ ਵੀ ਦੋ ਦੰਦ ਹੀ ਹੈ ਜੀ?
ਹਾਂ, ਦੋਏ ਦੰਦਾਂ ਦੋਨੇ।
ਖੋਲੋ ਬਾਈ ਜੀ ਇਹਨੂੰ ਵੀ।
ਹਾਂਜੀ।
ਤੇ ਬਾਕੀ ਦਾ ਕਿੰਨਾ ਕਿੰਨਾ ਦੁੱਧ ਕੱਢ ਦੇਣੀਆਂ ਬਾਪੂ ਪਹਿਲੀ ਵਾਰ?
ਦੁੱਧ ਇਹਨਾਂ ਥੱਲੇ ਦਸ ਗਿਆਰਾਂ ਦੁੱਧ ਖੁੱਲਾ ਕੱਢਣੀ ਆ।
ਹਾਂ, ਇੰਨਾ ਕੁ ਤਾਂ ਕੱਢ ਦੇਣੀਆਂ, ਕੋਈ ਬਾਹਲਾ ਨਹੀਂ ਹੁੰਦਾ ਇੰਨਾ ਕੁ ਤਾਂ।
ਹਾਂ ਹਾਂ ਹਾਂ।
ਤੇ ਬਾਕੀ ਦੀ ਗੱਲ ਸਮਝਾਂ ਪਲੀਆਂ ਹੋਈਆਂ ਪੂਰੀਆਂ ਹਨਾ।
ਸੰਮੀਆਂ ਬੜੀਆਂ ਪਾਲੀਆਂ ਹੋਈਆਂ ਜੀ, ਐ ਕੋਈ ਲਿੱਸੀ ਲਾਮੀ ਨਹੀਂ ਕੋਈ ਹੈ।
ਤੇ ਟੀਕੇ ਟੂਕੇ ਦਾ ਕੋਈ ਪਤਾ ਨਹੀਂ ਉਹ ਚੰਗ।
ਟੀਕੇ ਦਾ ਜੀ ਅਸੀਂ ਵਧੀਆ ਹੀ ਭਰਾਉਣੇ ਆ ਹਰੇਕ ਝੋਟੀਆਂ ਦੇ, ਵਧੀਆ ਪਾਲਦੇ ਆ, ਵਧੀਆ ਟੀਕਾ ਭਰਾਉਣੇ ਆ।
ਅੱਛਾ, ਵਧੀਆ ਚੰਗਾ ਭਰਾਉਣੇ। ਠੀਕ ਹੈ ਜੀ।
ਹਾਂ।
ਇਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਤੇ ਚੰਗੀ ਤਿਆਰ ਹੁੰਦੀ ਆਉਂਦੀ ਆ।
ਹੋਰ।
ਦੇਖੋ ਜੀ, ਤੋਰਾ ਵਗੈਰਾ ਇੱਕ ਨੰਬਰ ਆਗਾ, ਕੋਈ ਕਿਤੋਂ ਖੁੰਝੀ ਵੀ ਨਹੀਂ। ਮੋੜ ਲਿਓ ਜੀ। ਹਾਂ, ਕਰੋ ਚੈੱਕ। ਤੇ ਬਾਕੀ ਦਾ ਦੋਨੇ ਗੱਭਣਾ ਤੇ ਸਮਝਾਂ ਪਲੀਆਂ ਵਾਂ। ਸਿੰਘ ਸੁੰਗ ਇੱਕ ਨੰਬਰ ਆ। ਦੇਖੋ ਜੀ, ਪੂਰੀ ਕੁਆਲਿਟੀ, ਕਿਤੋਂ ਵੀ ਨਹੀਂ ਖੁੰਝੀ ਵੀ। ਦੇਖੋ ਜੀ, ਤੇ ਬਾਹਲੀਆਂ ਗੱਲਾਂ ਬੋਲਣ ਦੀ ਝੋਟੀਆਂ ਬਾਰੇ ਲੋੜ ਨਹੀਂ, ਠੀਕ ਆ ਪੂਰੀਆਂ। ਤੇ ਬਾਕੀ ਦਾ ਸੰਪਰਕ ਤੁਸੀਂ ਬਾਈਆਂ ਨਾਲ ਕਰਨਾ। ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਸੱਤ ਸੱਤ ਅੱਠ ਅੱਠ ਦਿਨ ਦੋਨਾਂ ਦੇ ਬਾਕੀ। ਤੇ ਜੋੜਾ ਲੈਣਾ, ਆਜੋ ਜੀ, ਰੇਟ ਦੱਸੋ ਇਹਨਾਂ ਦਾ। ਹਾਂਜੀ, ਰੇਟ ਇਹਨਾਂ ਦਾ ਕੀ ਹੋਊ ਦੋਨਾਂ ਦਾ ਜੀ?
ਹਾਂਜੀ। ਜੋੜੇ ਦਾ ਜੀ ਢਾਈ ਢਾਈ ਲੱਖ।
ਤੇ ਕੱਲੀ ਕੱਲੀ ਦਾ ਫੋਨ ਤੇ ਪੁੱਛ ਲੈਣ।
ਕੱਲੀ ਲੱਖ ਕੱਲੀ ਕੱਲੀ ਪੁੱਛਣਾ ਅਗਲੇ ਨੇ ਫੋਨ ਤੇ ਪੁੱਛ ਲਈ।
ਠੀਕ ਹੈ, ਨੰਬਰ ਬੋਲੋ ਫਿਰ।
ਨੰਬਰ ਅਠਾਨਵੇਂ ਸੱਤ ਸੌ ਬਿਆਸੀ ਉਣਹੱਤਰ ਸੱਤ ਸੌ ਚੌਂਤੀ, ਪਿੰਡ ਵਧਾਤੇ, ਜ਼ਿਲ੍ਹਾ ਬਰਨਾਲਾ, ਤਪਾ, ਟੱਲੇ ਵਾਲਾ ਤੇ ਭਦੌੜ ਸੈਣਾ।
ਪਿੰਡ ਵਧਾਤੇ, ਜ਼ਿਲ੍ਹਾ ਤਹਿਸੀਲ ਤਪਾ। ਇੱਧਰ ਆਪਣੇ ਇੱਕ ਪਾਸੇ ਟੱਲੇ ਵਾਲਾ ਆ ਗਿਆ ਤੇ ਇੱਕ ਪਾਸੇ ਭਦੌੜ। ਠੀਕ ਆ ਸਹਿਣਾ। ਤੇ ਬਾਕੀ ਦਾ ਵੀਰੇ ਦੋ ਝੋਟੀਆਂ ਸੀ, ਦੋਨੇ ਤੁਹਾਨੂੰ ਦਿਖਾ ਦੀਆਂ ਚੰਗੀ ਕੁਆਲਿਟੀ ਵਾਲੀਆਂ। ਤੇ ਜਿਹੜੀ ਵੀ ਤੁਸੀਂ ਗੱਲਬਾਤ ਕਰਨੀ ਬਾਈਆਂ ਨਾਲ ਕਰਨੀ ਆ ਫੋਨ ਤੇ, ਠੀਕ ਹੈ ਜੀ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ।